ਮੁਕੇਰੀਆਂ ਵਿੱਚ ਚੋਰਾਂ ਦੇ ਹੌਸਲੇ ਇੰਨੇ ਬਲੰਦ ਹੋ ਚੁੱਕੇ ਹਨ ਕਿ ਚੋਰਾਂ ਨੇ ਇਲੈਕਸ਼ਨ ਕਮਿਸ਼ਨ ਦੇ ਕੈਮਰੇ ਸਮੇਤ ਸਕੂਲ ਦਾ ਕੀਮਤੀ ਸਮਾਨ ਚੋਰੀ ਕਰ ਫਰਾਰ ਹੋ ਗਏ। ਕਟਨਾ ਮੁਕੇਰੀਆਂ ਅਧੀਨੋਂ ਦੇ ਪਿੰਡ ਸਾਹਿਬ ਦੇ ਪਿੰਡ ਦੀ ਹੈ ਜਿੱਥੇ ਕਿ ਚੋਰਾਂ ਨੇ ਬੀਤੀ ਦਾ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ 'ਚ ਲਗਾਏ ਇਲੈਕਸ਼ਨ ਕਮਿਸ਼ਨ ਦੇ ਕੈਮਰੇ ਸਣੇ ਸਕੂਲ ਦਾ ਹੋਰ ਵੀ ਕੀਮਤੀ ਸਮਾਨ ਚੋਰੀ ਕਰ ਲਿਆ। ਇਸ ਬਾਰੇ ਉਸ ਸਮੇਂ ਪਤਾ ਲੱਗਾ ਜਦੋਂ ਪਿੰਡ ਦੇ ਵੀ ਸਵੇਰੇ ਸਕੂਲ ਦੇ ਸਫਾਈ ਕਰਮਚਾਰੀ ਸਕੂਲ ਪਹੁੰਚਿਆ ਤਾਂ ਉਸ ਨੇ ਸਕੂਲ ਦੇ ਦਰਵਾਜ਼ੇ ਟੁੱਟੇ ਦੇਖ ਕੇ ਇਸ ਦੀ ਸੂਚਨਾ ਪਿੰਡ ਦੇ ਸਰਪੰਚ ਨੂੰ ਦਿੱਤੀ। ਜਦੋਂ ਉਹਨਾਂ ਨੇ ਸਕੂਲ ਆ ਕੇ ਦੇਖਿਆ ਤਾਂ ਸਕੂਲ ਦਾ ਕੀਮਤੀ ਸਮਾਨ ਸਨ ਸਕੂਲ ਅੰਦਰ ਕੁਝ ਦਿਨ ਪਹਿਲਾਂ ਹੀ ਇਲੈਕਸ਼ਨ ਕਮਿਸ਼ਨ ਵੱਲੋਂ ਲਗਾਇਆ ਗਿਆ ਇੱਕ ਕੈਮਰਾ ਚੋਰੀ ਹੋ ਗਿਆ ਸੀ ਇਸ ਬਾਰੇ ਜਾਣ ਕੇ ਦਿੰਦੇ ਹੋਏ ਪਿੰਡ ਦੇ ਸਰਪੰਚ ਚਰਨਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਅੱਜ ਸਵੇਰੇ ਸਕੂਲ ਦੇ ਦਰਵਾਜ਼ੇ ਦੇ ਜਿੰਦੇ ਟੁੱਟੇ ਹੋਣ ਦੀ ਸੂਚਨਾ ਮਿਲੀ ਸੀ ਜਦੋਂ ਉਹਨਾਂ ਨੇ ਪਿੰਡ ਦੇ ਬੰਦਿਆਂ ਨੂੰ ਨਾਲ ਲੈ ਕੇ ਸਕੂਲ ਵਿੱਚ ਆ ਕੇ ਦੇਖਿਆ ਤਾਂ ਸਕੂਲ ਵਿੱਚ ਬਹੁਤ ਸਾਰਾ ਕੀਮਤੀ ਸਮਾਨ ਚੋਰੀ ਹੋ ਚੁੱਕਾ ਸੀ ਸਕੂਲ ਦੇ ਦਰਵਾਜ਼ੇ ਤੋੜੇ ਗਏ ਸਨ ਉਹਨਾਂ ਦੱਸਿਆ ਕਿ ਇਸ ਤੋਂ ਬਾਅਦ ਸਕੂਲ ਦੀ ਮੈਡਮ ਨੂੰ ਸਕੂਲ ਬੁਲਾਇਆ ਗਿਆ ਉਹਨਾਂ ਤੋਂ ਸਕੂਲ ਦੇ ਸਮਾਨ ਚੋਰੀ ਹੋਏ ਦਾ ਅੰਦਾਜ਼ ਚੋਰਾਇਵਲੋਂ ਸਕੂਲ ਦੇ ਜਿੰਦਰੇ ਤੋੜ ਕੇ ਕੰਪਿਊਟਰ ਸੈੱਟ, ਇੱਕ LED ਦੋ ਕੀਬੋਰਡ ਬੱਚਿਆਂ ਦੀ ਲਗਾਇਆ ਪ੍ਰੋਜੈਕਟ, ਅਲਮਾਰੀਆਂ ਦਾ ਸਮਾਨ ਇੱਕ ਪੰਪਸ ਸਮੇਤ ਕੁਝ ਦਿਨ ਪਹਿਲਾਂ ਹੀ ਇਲੈਕਸ਼ਨ ਕਮਿਸ਼ਨ ਵੱਲੋਂ ਲਗਾਇਆ ਗਿਆ ਇੱਕ ਕੈਮਰਾ ਚੋਰਾਂ ਨੇ ਚੋਰੀ ਕਰ ਲਿਆ। ਉੱਥੇ ਉਹਨਾਂ ਵੱਲੋਂ ਜੇ ਹੋਰ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਸਕੂਲ ਦਾ ਹੋਰ ਕਿਹੜਾ ਸਮਾਨ ਚੋਰੀ ਹੋਇਆ ਹੈ। ਉਹਨਾਂ ਦੱਸਿਆ ਕਿ ਇਸ ਦੀ ਸੂਚਨਾ ਸੰਬੰਧੀ ਥਾਣੇ ਨੂੰ ਦੇ ਦਿੱਤੀ ਗਈ ਹੈ ਤੇ ਇਸ ਦੀ ਲਿਖਤੀ ਸ਼ਿਕਾਇਤ ਮਕੇਰੀਆਂ ਥਾਣੇ ਨੂੰ ਉਹ ਦੇਣ ਜਾ ਰਹੇ ਹਨ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਨ੍ਹਾਂ ਚੋਰਾਂ ਦੇ ਉੱਤੇ ਜਲਦੀ ਤੋਂ ਜਲਦੀ ਨਕੇਲ ਕੱਸੀ ਜਾਣੀ ਚਾਹੀ ਮੇਰਾ ਨਾਮ ਰਜਵੰਤ ਕੋਰਾ ਮੈਂ ਇੱਥੇ ਸਾਬ ਦੇ ਪਿੰਡ ਬੀਆਲੋ 229 ਨੰਬਰ ਬੂਥ ਨੰਬਰ ਆ ਇਹ ਤੇ ਇੱਥੇ ਸਵੇਰੇ ਅੱਜ ਸਾਡੀ ਟ੍ਰਾਇਲ ਸੀਗੀ 9:30 ਵਜੇ ਕੈਮਰਿਆਂ ਦੀ ਤੇ ਮੈਂ 9:30 ਵਜੇ ਆ ਲਿਆਉਣਾ ਸੀ ਤੇ 9 ਵਜੇ ਸਰਪੰਚ ਸਾਹਿਬ ਦਾ ਫੋਨ ਆ ਗਿਆ ਮੈਨੂੰ ਕਿ ਸਕੂਲੇ ਚੋਰੀ ਹੋ ਗਈ ਆ ਤੇ ਉਸੇ ਟਾਈਮ ਹੀ ਜਦੋਂ ਅਸੀਂ ਸਕੂਲ ਆਣ ਕੇ ਦੇਖਿਆ ਤੇ ਸਾਡਾ ਕੈਮਰਾ ਵੀ ਜਿਹੜਾ ਸੀਗਾ ਚੋਣ ਕਮਿਸ਼ਨ ਦਾ ਕੈਮਰਾ ਚੋਰੀ ਸੀਗਾ ਇੱਥੇ ਹੈ ਨਹੀਂ ਸੀਗਾ ਇੱਥੇ ਲੋ ਵੀ ਸਮਾਂ ਕੈਮਰਾ ਚੋਰੀ ਹੋਇਆ ਜਾਂ ਹੋਰ ਵੀ ਸਮਾਨ ਚੋਰੀ ਹੋਇਆ ਇਹ ਬਾਕੀ ਜਿਹੜਾ ਸੀਗਾ ਸਕੂਲ ਦਾ ਸਮਾਨ ਸੀਗਾ ਸਾਡਾ ਜਿਹੜਾ ਕੈਮਰਾ ਹੀ ਸੀਗਾ ਉਹੀ ਚੋਰੀ ਹੋਇਆ ਇੱਥੇ ਤੇ ਇਹਦੇ ਬਾਰੇ ਜਿਹੜੀ ਰਿਪੋਰਟ ਆ ਸੀ ਉਹ ਆਪਣੇ ਦੇ ਦਿੱਤੀ ਆਫਿਸ ਦੇ ਵਿੱਚ ਹਾਂਜੀ ਐਸਡੀਐਮ ਦਫ਼ਤਰ ਰਿਪੋਰਟ ਦੇ ਦਿੱਤੀ ਉੱਪਰ ਵੀ ਜੇ ਅਸੀਂ ਚੋਣ ਕਮਿਸ਼ਨ ਤੱਕ ਵੀ ਜਿਹੜੀ ਸਾਡੀ ਰਿਪੋਰਟ ਪਹੁੰਚ ਗਈ ਹੈ ਕਿ ਕੈਮਰਾ ਚੋਰੀ ਹੋ ਗਿਆ ਸਾਡਾ ਠੀਕ ਹਾਂਜੀ ਮੇਰਾ ਨਾਮ ਗਗਨਦੀਪ ਕੋਹਰਾ ਮੈਂ ਸਾਇਬ ਦਾ ਪਿੰਡ ਸਕੂਲ ਵਿੱਚ ਈਟੀਟੀ ਟੀਚਰ ਆ ਮੈਨੂੰ ਅੱਜ ਸਵੇਰੇ ਹੀ ਸਰ ਦੇ ਸਰਪੰਚ ਸਾਹਿਬ ਦੀ ਕਾਲ ਆਈ ਹੈ ਕਿ ਸਕੂਲ ਵਿੱਚ ਰਾਤ ਦੀ ਚੋਰੀ ਹੋ ਚੁੱਕੀ ਹੈ ਤੇ ਹੁਣ ਮੈਂ ਮੌਕੇ ਤੇ ਆ ਕੇ ਦੇਖਿਆ ਹੈ ਤੇ ਉਹਦੇ ਵਿੱਚ ਸਾਡੇ ਸਕੂਲ ਦਾ ਪ੍ਰੋਜੈਕਟਰ LED ਸੀਗੀ ਕੰਪਿਊਟਰ ਸੈੱਟ ਆ ਉਹਦੇ ਨਾਲ ਦੋ ਕੀਬੋਰਡ ਸੀਗੇ ਤੇ ਸਕੂਲ ਦੇ ਅਲਮਾਰੀਆਂ ਵਿੱਚੋਂ ਵੀ ਸਾਰਾ ਸਮਾਨ ਕੱਢ ਕੇ ਫਰੋਲਿਆ ਗਿਆ ਹੈ ਤੇ ਸਕੂਲ ਦੇ ਜਿਹੜੇ ਲੋਕ ਹੈ ਉਹ ਵੀ ਚੰਗੇ ਤਰ੍ਹਾਂ ਤੋੜ ਕੇ ਕੀਤੀ ਗਈ ਹੈ ਤੇ ਹੋਰ ਵੀ ਸਮਾਨ ਦੀ ਅਸੀਂ ਦੇਖ ਰਹੇ ਹਾਂ ਛੋਟਾ ਮੋਟਾ ਸਮਾਨ ਬਾਕੀ ਵੀ ਚੋਰੀ ਕੀਤਾ ਜਾ ਚੁੱਕਿਆ ਹੈ ਬੱਚਿਆਂ ਦੇ ਨਾਲ ਰਿਲੇਟਿਡ ਹੈਗਾ ਹੈ ਤੇ ਮੈਂ ਇਸ ਸੰਬੰਧੀ ਆਪਣੇ ਸੇ ਐਸ ਐਚਓ ਸਰ ਨਾਲ ਵੀ ਕਿਤਕਾਂ ਕੰਪਲੀਟ ਕੀਤੀ ਹੈ 102 ਨੰਬਰ ਤੇ ਵੀ ਕਾਲ ਕਰ ਦਿੱਤੀ ਗਈ ਹੈ 12 ਨੰਬਰ ਤੇ ਵੀ ਕਾਲ ਕਰ ਦਿੱਤੀ ਗਈ ਹੈ ਤੇ ਰਿਟਰਨ ਵਿੱਚ ਹੁਣ ਸਰਪੰਚ ਸਾਹਿਬ ਨੂੰ ਵੀ ਦੇ ਦਿੱਤਾ ਗਿਆ ਹੈ ਇਸ ਸਬੰਧੀ ਮੈਂ ਆਪਣੇ ਦਫਤਰ ਵੀ ਰਿਪੋਰਟ ਕਰ ਚੁੱਕੀ ਹਾਂ ਮੈਮ ਕਿੰਨਾ ਟੋਟਲ ਲਗਦਾ ਨੁਕਸਾਨ ਹੋਊਗਾ सर ये 1.5-2 लाख ਦੇ ਨੇੜੇ ਤੇ ਰਹੇਗਾ ਕਿਉਂਕਿ 60-70 ਹਜ਼ਾਰ ਦਾ ਤਾਂ ਪ੍ਰੋਜੈਕਟਰ ਹੀ ਐ ਬਾਕੀ ਕੰਪਿਊਟਰ ਹੈਗਾ LED ਹੈਗੀ ਐ 1.5-2 ਲੱਖ ਦੇ ਵਿੱਚ ਇਹ ਤਾਂ ਨਹੀਂ ਮੰਨ ਕਜੀ ਇੱਥੇ ਇਦਾਂ ਕੋਈ ਗੱਲਬਾਤ ਹੋ ਸਕੋ ਸਰ ਪਹਿਲਾਂ ਵੀ ਮੇਰੇ ਆਉਣ ਤੋਂ ਮੈਨੂੰ ਹਜੇ ਸਾਲ ਹੀ ਹੋਇਆ ਜੁਆਇਨ ਕੀਤਾ ਨੂੰ ਤੇ ਇਸ ਤੋਂ ਪਹਿਲਾਂ ਵੀ ਕਹਿੰਦੇ ਸਿਲੰਡਰ ਵਗੈਰਾ ਤਾਂ ਹੋਰ ਫਿਲਟਰ ਸੀਗਾ ਉਸਮਾਨ ਵੀ ਚੋਰੀ ਹੋ ਚੁੱਕਾ ਐ ਇਸਕੋ ਪ੍ਰਸ਼ਾਸਨ ਤੋਂ ਕੀ ਮੰਗਤਾ ਹਾਂ ਸਰ ਸਰ ਪ੍ਰਸ਼ਾਸਨ ਤੋਂ ਇਹੀ ਮੰਗਾ ਕਿ ਸਕੂਲਾਂ ਵਿੱਚ ਕੋਈ ਚੌਂਕੀਦਾਰ ਕੀਤਾ ਜਾਵੇ ਤਾਂ ਜਿਹੜਾ ਸਕੂਲ ਦਾ ਨੁਕਸਾਨ ਹੋਇਆ ਉਸ ਸੰਬੰਧੀ ਕੋਈ ਹੈਲਪ ਕੀਤੀ ਜਾਵੇ ਕਿ ਬੱਚਿਆਂ ਦੀ ਪੜ੍ਹਾਈ ਵਿੱਚ ਕੋਈ ਅੱਗੇ ਤੋਂ ਵਾਧਾ ਨ ਮੈਂ ਸਰਪੰਚ ਚਰਨਜੀਤ ਸਿੰਘ ਸਾਹਿਬ ਦਾ ਪਿੰਡ ਕੀ ਗੱਲ ਬਾਤ ਹੈ ਗੱਲ ਇਸ ਤਰ੍ਹਾਂ ਕੱਲ ਰਾਤ ਅੱਜ ਰਾਤ 29:05 ਨੂੰ ਸਾਡੇ ਪਿੰਡ ਦੇ ਪ੍ਰਾਇਮਰੀ ਸਕੂਲ ਦੇ ਵਿੱਚ ਚੋਰਾਂ ਨੇ ਆਣ ਕੇ ਪੰਨ ਤੋੜ ਕੀਤੀ ਹੈ ਜਿਹਦੇ ਵਿੱਚ ਕਾਫੀ ਨੁਕਸਾਨ ਜਿਹੜਾ ਹੋ ਗਿਆ ਹੈ ਜਿਹਦੇ ਵਿੱਚ ਸਾਡਾ ਸਮਾਨ ਜਿਹੜਾ ਗਿਆ ਹੈ ਕੰਪਿਊਟਰ ਸੈੱਟ ਕੀਬੋਰਡ ਦੋ ਸੈੱਟ CPU LCD ਪ੍ਰੋਜੈਕਟਰ ਸੈੱਟ ਅਲਮਾਰੀਆਂ ਦੀ ਪੰਨ ਤੋੜ ਪੰਪ ਦਰਵਾਜ਼ੇ ਦੀ ਪੰਨ ਤੋੜ ਅਤੇ ਹੋਰ ਛੋਟਾ ਮੋਟਾ ਸਮਾਨ ਜਿਹੜਾ ਚੋਰੀ ਹੋਇਆ ਹੈ ਇਹ ਇਲੈਕਸ਼ਨ ਕਮਿਸ਼ਨ ਦਾ ਕੈਮਰਾ ਇੱਕ ਇਲੈਕਸ਼ਨ ਕਮਿਸ਼ਨ ਦਾ ਕੈਮਰਾ ਪਰਸੂ ਹੀ ਲਾ ਕੇ ਗਏ ਨੇ ਉਹ ਵੀ ਰਾਤ ਚੋਰੀ ਕਰਕੇ ਲੈ ਗਏ ਨੇ ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਸਾਨੂੰ ਇਦਾਂ ਕਿ ਸਾਡਾ ਇਹ ਮੁੰਡਾ ਇੱਥੇ ਕੰਮ ਕਰਦੇ ਨੇ ਸਾਫ ਸਫਾਈ ਦਾ ਨਾ ਸਕੂਲ ਦੇ ਵਿੱਚ ਇਹ ਸਾਫ ਸਫਾਈ ਕਰਕੇ ਤੇ ਅੱਜ ਇੱਥੇ ਕੋਲੋਂ ਲੰਘ ਰਹੇ ਸੀ ਤੇ ਇਹਨਾਂ ਨੇ ਵੇਖਿਆ ਕਿ ਦਰਵਾਜ਼ੇ ਖੁੱਲੇ ਨੇ ਜਦੋਂ ਦਰਵਾਜ਼ੇ ਖੁੱਲੇ ਵੇਖ ਕੇ ਤੇ ਅੱਗੇ ਹੋਇਆ ਇਹਨੇ ਵੇਖ ਕੇ ਤੇ ਮੈਨੂੰ ਫੋਨ ਕਰਤਾ ਮੈਂ ਸਰਪੰਚ ਨੂੰ ਫੋਨ ਕੀਤਾ ਪਿੰਡ ਵਾਲੇ ਨੂੰ ਮੈਨੂੰ ਕਹਿੰਦੇ ਵੀ ਸਕੂਲ ਦੇ ਵਿੱਚ ਚੋਰੀ ਹੋ ਗਈ ਹੈ ਜਦ ਮੈਂ ਆਣ ਕੇ ਦੇਖਿਆ ਵਾਕਈ ਜਿਹੜਾ ਸਾਡਾ ਸਮਾਨ ਸੀ ਸਕੂਲ ਦਾ ਉਹ ਚੋਰੀ ਕਰਕੇ ਚੋਰੀ ਜਿੰਨੇ ਕਦਾ ਜਿਹੜਾ ਲੱਗਦਾ ਨੁਕਸਾਨ ਹੋ ਗਿਆ ਮੇਰੇ ਹਿਸਾਬ ਨਾਲ ਤਾਂ 1 ਲੱਖ ਤੋਂ ਉੱਪਰ ਦਾ ਸਮਾਨ ਹੋਣਾ ਇਹ ਪ੍ਰਸ਼ਾਸਨ ਕੁਝ ਮੰਨ ਚਾਹੇ ਸਰਕਾਰ ਕੋਲੋਂ ਮੰਗ ਕੀਤੀ ਜਾਂਦੀ ਕਿ ਇਹੋ ਜਿਹੇ ਜਿਹੜੇ ਨਸ਼ਈ ਬੰਦੇ ਨੇ ਜਿਹੜੇ ਇਹੋ ਜੇ ਕੰਮ ਕਰ ਰਹੇ ਨੇ ਉਹਨੂੰ ਨੱਥ ਪਾਈ ਜਾਵੇ ਤਾਂ ਕਿ ਉਹਨੂੰ ਸਖਤ ਸਜ਼ਾ ਮਿਲੀ ਜਾਵੇ ਮਿਲੇ ਤਾਂ ਕਿ ਮੁੜ ਕੇ ਅੱਗੇ ਕਿਤੇ ਹੋਰ ਇਹੋ ਜਿਹਾ ਕੰਮ ਨਾ ਕਰਨ ਇਹਦੀ ਕੰਪਲੇਨਟ ਅਜ ਕਰਾ ਦੇ ਇਹਦੀ ਕੰਪਲੇਂਟ ਮਤਲਬ ਕਿ ਅੱਗੇ ਫੋਰਨਾਂ ਹੀ ਕਰ ਦਿੱਤੀ ਏ ਪਰ ਹੁਣ ਮੈਂ ਬਾਈ ਹੈਨ ਲੈ ਕੇ ਕਿਉਂਕਿ ਆਪਣੇ ਥਾਣੇ ਜਾ ਰਹੇ ਹਮਕੇਰੀਆ